ਇੱਕ ਵਾਰ ਦੀ ਗੱਲ ਹੈ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਾਰਠ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਏ ਤਾਂ ਇੱਥੇ ਚਰਪਟ ਨਾਥ ਜੋਗੀ ਰਹਿੰਦਾ ਸੀ। ਉਹ ਭਗਵਾਨ ਸ਼੍ਰੀ ਚੰਦ ਜੀ ਦੇ ਨਾਮ ਤੋਂ ਤੇ ਸ਼ਕਤੀ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਸ ਨੇ ਬਗੀਚੀ ਵਿੱਚੋਂ ਆਪਣੇ ਚੇਲੇ ਦੇ ਹੱਥ ਇੱਕ ਅੰਬ ਪ੍ਰਸ਼ਾਦ ਦੇ ਤੌਰ 'ਤੇ ਭੇਜਿਆ। ਬਾਬਾ ਜੀ ਨੇ ਹੱਸ ਕੇ ਕਿਹਾ, ਧਰਮ ਚੰਦ, ਕਮਲੀਆ ਜੀ ਤੇ ਮੈਂ, ਅਸੀਂ ਸਾਰੇ ਤਿੰਨ ਆਦਮੀ ਹਾਂ। ਇੱਕ ਅੰਬ ਕਿਸ ਤਰ੍ਹਾਂ ਵੰਡੀਏ? ਜੇ ਤਿੰਨ ਅੰਬ ਹੋਣ ਤਾਂ ਭੇਜੋ। ਚਰਪਟ ਨੇ ਮੋੜਵਾਂ ਉੱਤਰ ਦਿੱਤਾ, ਮੇਰੇ ਪਾਸ ਤਾਂ ਇੱਕੋ ਹੀ ਅੰਬ ਹੈ, ਜੇ ਬਹੁਤੇ ਚਾਹੀਦੇ ਹਨ ਤਾਂ ਨਵਾਂ ਬਗੀਚਾ ਲਾ ਲਵੋ। ਭਗਵਾਨ ਜੀ ਨੇ ਉੱਤਰ ਸੁਣ ਕੇ ਉਸ ਦਾ ਹੰਕਾਰ ਤੋੜਨ ਲਈ ਅੰਬ ਨੂੰ ਨਿਚੋੜ ਕੇ ਨਾਲ ਦੀ ਪਈ ਖਾਲੀ ਖੇਤੀ ਵਿੱਚ ਛਿੜਕਾ ਦਿੱਤਾ, ਜਿਸ ਨਾਲ ਰਾਤੋਂ ਰਾਤ ਹੀ ਬਗੀਚੀ ਅੰਬਾਂ ਨਾਲ ਭਰਪੂਰ ਹੋ ਗਈ। ਜਦ ਦਿਨ ਚੜ੍ਹਿਆ ਤਾਂ ਲੋਕਾਂ ਵੇਖਿਆ ਕਿ ਬਗੀਚੀ ਕਿੱਥੋਂ ਆ ਗਈ ਤੇ ਸਾਰੇ ਅੰਬ ਬਿਲਕੁਲ ਪੱਕੇ ਹੋਏ ਸਨ। ਜਦ ਚਰਪਟ ਨਾਥ ਨੇ ਇਹ ਕੌਤਕ ਵੇਖਿਆ ਤਾਂ ਸ਼ਰਮ ਦਾ ਮਾਰਿਆ ਚੰਬੇ ਨੂੰ ਚਲਾ ਗਿਆ। ਚਰਪਟ ਦੇ ਜਾਣ ਮਗਰੋਂ ਉਸ ਦੀ ਬਗੀਚੀ ਸੁੱਕ ਗਈ, ਪਰ ਬਾਬਾ ਜੀ ਨੇ ਆਪਣੇ ਬਗੀਚੇ ਬਾਰੇ ਇਹ ਵੀ ਫਰਮਾਇਆ ਕਿ ਇਸ ਦਾ ਫਲ ਵੰਡ ਕੇ ਛਕਿਆ ਕਰੋ, ਨਹੀਂ ਤਾਂ ਸੁੱਕ ਜਾਵੇਗੀ। ਭਗਵਾਨ ਜੀ ਨੇ ਇੱਥੇ ਇੱਕ ਬੇਰੀ ਦੀ ਦਾਤਣ ਗੱਡੀ ਸੀ। ਅੱਜ ਉੱਥੇ ਬੇਰੀ ਦਾ ਭਾਰੀ ਬ੍ਰਿਛ ਹੈ। ਜਿੱਥੇ ਉਹ ਬੈਠਦੇ ਸਨ, ਉੱਥੇ ਉਹ ਸਥਾਨ ਵੀ ਕਾਇਮ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।